ਇਹ ਰੱਜਦਾ ਛੇਤੀ।
ਥੋੜੀ ਲਾਈਟ ਪਿੱਛੇ ਰੱਖ।
ਹਾਂ।
ਆਹੋ।
ਅੱਖਾਂ ਖੋਲੇਗਾ ਨਾ?
ਹਮ।
ਕਿੱਥੇ ਬਣਾਉਂਦੀ ਤੈਨੂੰ ਦਿਖਣ ਦਿਆ ਕੀ ਬਣਾਉਂਦਾ ਉਹਨੂੰ?
ਆ ਵੇ ਮੈਂ ਵੀ ਮੈਨੂੰ ਦੇਖਣ ਦਿਆ ਏ।
ਬਦਤਮੀਜ਼ ਲੜਕੀ।
ਨੀ ਬਾਂਦਰੀ ਕੇ ਕਿ ਤੈਨੂੰ ਨਵੇਂ ਬੰਦੇ ਦਾ ਚਾਅ, ਤੂੰ ਮੈਨੂੰ ਮਿਲਦੀ ਨੀ। ਮਾਰ ਕੇ ਮੈਂ ਤੇਰੀ ਲੱਤ ਤੋੜ ਦੂੰ ਤੇਰਾ। ਕੱਲ ਮੈਨੂੰ ਮੈਂ ਲੱਗੂ ਮੈਂ ਆ
ਮਿਲ ਲਈ ਦੱਸ।
ਇੱਕ ਆਖੇ ਸੁਣਿਆ ਗੇੜ।
ਆਹੋ ਵੀ ਆ ਕੇ ਉਹਦੇ ਕੋਲ ਬਹਿ ਜਾਂਦੀ ਆ, ਪੁਰਾਣਿਆਂ ਨੂੰ ਭੁਲਾ ਹੀ ਲਿਆ ਵਾ।
ਅਮਾ ਇਹਦਾ ਨਾਂ ਪਤਾ ਕੀ ਦਿਲਾਵਰ?
ਨਹੀਂ, ਮੈਨੂੰ ਮੰਮਾ ਨੇ ਕਹੀ ਭਾਬੀ ਤੈਨੂੰ ਆਵਾਜ਼ਾਂ ਮਾਰਦੇ, ਮੈਂ
ਅਮਾ
ਦਿਲਾਵਰ ਚਾਚੀ ਠੀਕ ਹੈ ਨਾ?
ਮੈਂ ਕਿਹਾ
ਤਾਂ ਮੰਮਾ ਨੇ ਮੈਨੂੰ ਦੱਸਿਆ ਸੀ। ਉਦਾਂ ਮੈਂ ਸ਼ਾਮੀ ਨਹੀਂ ਹੋਣਾ।
ਨਹੀਂ, ਇਹ ਬਹੁਤ ਜ਼ਿਆਦਾ ਵੱਡਾ ਜਿਹਾ ਨਾਮ ਆ।
ਹਾਂ,
ਨਹੀਂ, ਇੱਕ ਆ ਕਮੇਟੀ।
ਭਾਜੀ।
ਇਹ ਕੱਕ ਮੀਟੀ ਹੋ।
ਕਿਉਂ ਬਣਾਉਂਦੇ ਜੇ ਤੁਸੀਂ ਦੁੱਧ ਪੀਂਦੇ ਦੀ? ਐਵੇਂ ਨਜ਼ਰ ਲਵਾਓਗੇ।
ਯਾਦਗਾਰੀ ਹੁੰਦੀ ਹੈ ਵੀ।
ਬੋਲ ਜੀ।
ਤੀ ਗੁੱਗੂ ਜਿਹਾ ਗੁੱਗੂ ਜਿਹਾ ਚੁੰਗਦਾ ਨਵਨੀਤ ਇੱਧਰ ਦੀ ਆ ਕੇ ਗੱਲਾਂ 'ਚ ਟੋਏ ਪੈਂਦੇ।
ਅੱਛਾ।
ਆਹ ਗੱਲ ਚ ਆ ਇਹਦੀ ਚ।
ਅੱਛਾ।
ਵੇ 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 ਵੇ।
ਪੂਰਾ ਮੂੰਹ ਲਾਉਂਦਾ ਨਾ ਅੰਦਰ ਤੱਕ।
ਫਿਰ ਪੈਣਗੇ ਜੇ ਟੋਏ ਹਨਾ।
ਨਹੀਂ, ਜਦੋਂ ਚੁੰਘਦਾ ਵਾ ਖਿੱਚ ਲੈ ਅੰਦਰ ਨੂੰ ਗੱਲ
ਨਹੀਂ, ਹੁਣ ਖਿੱਚਦਾ ਨਾ ਗੱਲਾਂ ਨੂੰ ਅੰਦਰ ਖਿੱਚਦਾ ਵਾ।
ਨਹੀਂ, ਉਹ ਹੱਸਣ ਲੱਗਿਆ ਪੈਂਦੇ ਵੱਖਰੇ ਹੁੰਦੇ ਇਹ ਵੱਖਰੇ।
ਖਿੱਚੀ ਜਾਂਦੀ ਹੈ। ਗਲੀ ਨਾ ਆਪਣੇ ਫੋਨ 'ਚ ਬਣਾ ਲਾਉਣੀ ਫੋਟੋ।
ਹਾਂ।
ਆਪਣਾ ਫੋਨ ਬੰਦ ਹੋਇਆ ਪਿਆ, ਭਾਜੀ ਨੇ ਚਾਰਜ ਨਹੀਂ ਲਾਇਆ।
ਮੈਂ ਚਾਰਜ ਲਾਇਆ ਤੇ ਹੈਗਾ ਵਾ।
ਪਿੰਡਾ ਕਿੱਡੇ ਪਿਆਰ ਜੇ
ਕਿੱਥੇ ਚਾਰਜ ਲਾਇਆ ਐਵੇਂ
ਕੰਨ ਤੇ ਨਾ
ਨਾ।
ਕੰਜੂਸ ਕੰਜੂਸ।
ਖਾਈ ਆ।
ਵੇ ਵੇਖਦਾ ਵੇ।
ਚਾਰਜ ਨਹੀਂ ਲਾਇਆ।
ਬਟਨ ਤੋਂ ਛੱਡ ਬਟਨ ਤੋਂ ਛੱਡਿਆ ਨਹੀਂ।
ਗੁਗਲੂ।
ਚੱਲ, ਨਹੀਂ, ਬਟਨ ਨਹੀਂ ਛੱਡਣ ਦੀ ਲੋੜ।
ਇਹਨੂੰ ਪਤਾ ਨਹੀਂ ਹੈਗਾ ਕੁਛ।
ਗੁਰਲੀਨ ਤੇਰੇ ਵੱਲ ਵੇਖਣ ਡਿਆ।
ਸਵਿਚ ਆਫ ਹੋ ਗਿਆ, ਚਲਾ ਇਹਨੂੰ।
ਆ ਫੜੋ, ਪਿਆਓ, ਉਹ ਭੁੱਖ ਲੱਗੀ ਉਹਨੂੰ।
ਉਹ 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 ਮੂੰਹ ਕਰਦਾ ਪਿਆ, ਕਹਿੰਦੇ ਕਿੱਥੇ ਗਿਆ।
ਆਹੋ। ਦੁੱਧ ਪੀਣਾ ਵਾ? ਪਾਪਾ ਦੁੱਧ ਪੀਂਦੇ ਆ।
ਮੈਨੂੰ ਦੱਸਿਆ ਹੀ ਮੰਮੀ ਨੇ ਸ਼ਾਮੀ ਦੇ ਤੁਸੀਂ ਆਏ ਹੋ ਨਾ ਉਦੋਂ।
ਛੱਡਦਾ ਆਈ।
ਹਾਂ, ਬਸ ਕਰ ਜਾ।
ਜਾ ਵਜਾ ਨਹੀਂ।
ਭੈਣਾ ਮੂਵੀ ਬਣਾਉਣ ਡਈ।
ਚੱਲ ਬਸ ਕਰ ਜਾ, ਵਧੀਆ ਵਧੀਆ। ਵੇਖੀ।
ਵਾਜਾ ਕੌਣ ਮਾਰਨ ਡਿਆ ਮੈਨੂੰ?
ਮੰਮੀ।
ਮੰਮੀ।